ਔਰ ਸਾਡੇ ਵਿੱਚ ਵੀ ਤੇ ਇਸ ਤਰ੍ਹਾਂ ਕਹਿੰਦੇ ਨੇ, ਫਲਾਣੇ ਨੇ ਦੁੱਖ ਦਿੱਤਾ, ਫਲਾਣੇ ਨੇ ਦੁੱਖ ਦਿੱਤਾ, ਫਲਾਣੇ ਨੇ ਦੁੱਖ ਦਿੱਤਾ। ਮਹਾਰਾਜ ਕਹਿੰਦੇ ਨੇ, ਕੋਈ ਫਲਾਣਾ ਕਿਸੇ ਨੂੰ ਦੁੱਖ ਨਹੀਂ ਦੇ ਸਕਦਾ, ਦੁੱਖ ਦਿੰਦੇ ਨੇ ਆਪਣੇ ਕਰਮ, ਆਪਣਾ ਕੀਤਾ ਹੋਇਆ। ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਵਿੱਚ ਫਲ ਦੇਖਣ ਦੇ ਵਿੱਚ। ਐਸੀਆਂ ਬਾਰੀਕ ਖੁਰਦਬੀਨਾਂ ਬੀਜ ਦੇ ਵਿੱਚ ਦੇਖ ਲੈਂਦੇ ਨੇ ਕਿਹੜਾ ਬੂਟਾ ਪੈਦਾ ਹੋਵੇਗਾ, ਕਿਸ ਤਰ੍ਹਾਂ ਦੇ ਪੱਤੇ ਹੋਣਗੇ, ਇਹਨੂੰ ਫਲ ਕੈਸੇ ਲੱਗਣਗੇ, ਮਿੱਠੇ ਹੋਣਗੇ, ਕੌੜੇ ਹੋਣਗੇ, ਇੱਥੇ ਤੱਕ ਸਮਝ। ਸਾਇੰਸ ਇਤਨੀ ਸਫਲ ਹੋ ਗਈ ਹੈ, ਬੀਜ ਦੇ ਵਿੱਚ ਫਲ ਵੇਖ ਲੈਂਦੇ ਨੇ। ਪ੍ਰਾਚੀਨ ਅਵਤਾਰ ਤੇ ਰਿਸ਼ੀ ਮੁਨੀ ਸੰਤ ਜਨ ਸਫਲ ਸਨ, ਕਰਮ ਦੇ ਵਿੱਚ ਫਲ ਦੇਖ ਲੈਂਦੇ ਸਨ। ਇਸ ਕਰਮ ਤੋਂ ਕੀ ਫਲ ਨਿਕਲੇ, ਇਸ ਬੀਜ ਤੋਂ ਬੋਏ ਤੋਂ ਕੀ ਫਲ ਨਿਕਲੇਗਾ, ਇਹ ਸਾਇੰਸ ਵੇਖਣ ਦੇ ਸਫਲ ਹੋਈ ਹੈ। ਕਰਮਾਂ ਚੋਂ ਕਿਹੜੇ ਫਲ ਨਿਕਲਣਗੇ, ਇਹ ਵੇਖਣ ਦੇ ਸਫਲ ਹੋਇਆ ਸੰਤ। ਅਗਰ ਮੈਂ ਦੁਖੀ ਹਾਂ ਤਾਂ ਜ਼ਰੂਰ ਮੇਰੇ ਕੁਝ ਐਸੇ ਕਰਮ ਨੇ ਜਿਨ੍ਹਾਂ ਤੋਂ ਦੁੱਖ ਪੈਦਾ ਹੋਇਆ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਮੈਂ ਆਪਣੇ ਦੁੱਖਾਂ ਲਈ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਵਾਂ, ਨਾ ਕਿ ਕਿਸੇ ਹੋਰ ਨੂੰ। ਔਰ ਪਹਿਲਾ ਸ਼ਬਦ ਵੀ 12 ਮਾਹ ਦਾ ਇਹੀ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕੱਤਕ ਦੇ ਮਹੀਨੇ ਦੀ ਵਿਚਾਰ ਦਿੰਦੇ ਹੋਇਆਂ ਜ਼ਿਆਦਾ ਖੁਲਾਸਾ ਨਾ ਕਰੀਏ ਕਿ ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂੰ ਜੋ। ਕੀਤੇ ਹੋਏ ਕਰਮਾਂ ਕਰਕੇ ਹੀ ਸਾਰਾ ਸਿਲਸਿਲਾ ਚੱਲਦਾ ਹੈ, ਦੋਸ਼ ਕਿਸੇ ਦੇ ਸਿਰ ਵੀ ਨਹੀਂ ਮੜਨਾ ਚਾਹੀਦਾ। ਹਾਂਜੀ,
ਬੀਜ ਸੁਨਿਆ ਜਮ ਭੂਤੇ ਰੋਗ।
ਐਸਾ ਕਿਹੜਾ ਕਰਮ ਹੈ ਜਿਸ ਤੋਂ ਬਹੁਤ ਸਾਰੇ ਰੋਗ ਪੈਦਾ ਹੁੰਦੇ ਨੇ, ਦੁੱਖ ਪੈਦਾ ਹੁੰਦੇ ਨੇ? ਈਸ਼ਵਰ ਨੂੰ ਭੁੱਲ ਜਾਣਾ ਹੀ ਅਸ਼ੁਭ ਕਰਮ, ਔਰ ਕੋਈ ਅਸ਼ੁਭ ਕਰਮ ਨਹੀਂ। ਈਸ਼ਵਰ ਨੂੰ ਭੁੱਲ ਕੇ ਮਨੁੱਖ ਜੋ ਕੁਝ ਵੀ ਕਰੇਗਾ ਗਲਤੀ ਕਰੇ। ਹਰ ਬਿਸਰਤ ਤੇਰੇ ਗੁਣ ਗਲਿਆ, ਜਿਹਨੂੰ ਹਰੀ ਭੁੱਲ ਜਾਂਦਾ ਉਹਦੇ ਸਾਰੇ ਗੁਣ ਗਲ ਜਾਂਦੇ ਨੇ, ਜੋ ਕੁਝ ਵੀ ਕਰੇਗਾ ਔਗਣ ਵਸ ਹੋ ਕੇ ਕਰੇ। ਤੋ ਈਸ਼ਵਰ ਨੂੰ ਚਿੰਤਨ ਕਰਨਾ ਹੀ ਸ਼ੁਭ ਕਰਮ ਹੈ, ਉਹਨੂੰ ਭੁਲਾ ਦੇਣਾ ਹੀ ਅਸ਼ੁਭ ਕਰਮ ਹੈ। ਇਸੇ ਹੀ ਅਸ਼ੁਭ ਕਰਮ ਤੋਂ ਸਾਰੇ ਰੋਗ ਪੈਦਾ ਹੁੰਦੇ ਨੇ, ਸਾਰੇ ਦੁੱਖ ਸੰਤਾਪ ਪੈਦਾ ਹੁੰਦੇ ਨੇ।
ਹੋਏ ਰਾਮ ਤੇ
ਜੋ ਰਾਮ ਤੋਂ ਬੇਮੁਖ ਹੋ ਕੇ ਚੱਲਦੇ ਨੇ, ਜੰਮਦੇ ਨੇ, ਮਰਦੇ ਨੇ, ਜੰਮਦੇ ਨੇ, ਮਰਦੇ ਨੇ, ਇਹ ਤਰ੍ਹਾਂ ਤਰ੍ਹਾਂ ਦੇ ਦੁੱਖ ਸਹਾਰਦੇ ਨੇ।
ਮਹਾ ਕੌੜੇ ਹੋਏ ਗਏ ਤੇ ਮਾਇਆ ਭੋਗ।
ਵਾਸ਼ਨਾ ਵਸ ਹੋ ਕੇ, ਲੋਭ ਵਸ ਹੋ ਕੇ ਜਿਹੜੇ ਕਰਮ ਕਰਦਾ ਰਿਹਾ ਤੇ ਮਿੱਠੇ ਜਾਪਦੇ ਰਹੇ, ਆਖਰ ਇਹਨਾਂ ਦਾ ਅੰਜਾਮ ਕੌੜਾ ਨਿਕਲਿਆ, ਦੁੱਖ ਪੈਦਾ ਹੋਏ, ਕਲੇਸ਼ ਪੈਦਾ ਹੋਏ। ਹਾਂਜੀ,
ਨਾ ਕੋਈ ਕਤਕ ਇਸ ਹਰ ਰੋਜ।
ਇਹ ਰੋਜ਼-ਰੋਜ਼ ਦੇ ਦੁੱਖ ਤੇ ਰੋਜ਼-ਰੋਜ਼ ਦਾ ਹੁਣ ਰੋਣਾ ਕਿੱਥੇ ਜਾ ਕੇ ਜੋ ਹੈ ਰੋਏਗਾ? ਭਾਵ ਇਹ ਦੁੱਖ ਤੇਰੇ ਕੋਈ ਨਹੀਂ ਵੰਡਾ ਸਕਦਾ, ਇਹ ਦੁੱਖ ਤੇਰੇ ਕੋਈ ਜੋ ਹੈ ਨਹੀਂ ਮਿਟਾ ਸਕਦਾ। ਕਿੱਥੇ ਜਾ ਕੇ ਤੂੰ ਪਿੱਟਣਾ ਪਿੱਟੇਗਾ, ਕਿਹੜੀ ਕਿਹੜੀ ਥਾਂ ਤੇ ਤੂੰ ਰੋਣਾ ਰੋਵੇਂਗਾ?
ਕਿਛੁ ਨ ਹੋਵਈ ਕਿਆ ਸੰਜੋਗ।
ਇਹ ਕੀਤੇ ਹੋਏ ਕਰਮਾਂ ਦੇ ਮੁਤਾਬਕ ਜੋ ਸੰਜੋਗ ਮਿਲਿਆ, ਜੋ ਪਹਿਲੇ ਕੀਤੇ ਨੇ, ਧੁਰ ਪਹਿਲੇ ਜੋ ਕੀਤੇ ਨੇ, ਉਹਦੇ ਕਰਮਾਂ ਦਾ ਇਹ ਸਦਕਾ ਹੈ। ਹੁਣ ਕੁਝ ਵੀ ਨਹੀਂ ਹੋ ਸਕਦਾ, ਹੁਣ ਕੁਝ ਵੀ ਨਹੀਂ ਹੋ ਸਕਣਾ। ਮਕਈ ਤੂੰ ਬੀਜ ਚੁੱਕਿਆ ਤਾਂ ਮਕਈ ਪੈਦਾ ਹੋਵੇਗੀ, ਕਿੱਕਰ ਦਾ ਬੂਟਾ ਲਾ ਚੁੱਕਿਆ ਤਾਂ ਹੁਣ ਕੰਡੇ ਹੀ ਪੈਦਾ ਹੋਣਗੇ, ਔਰ ਅੰਗੂਰ ਦੀ ਬੇਲ ਤੂੰ ਲਾਈ ਹੈ ਤਾਂ ਅੰਗੂਰ ਹੀ ਪੈਦਾ ਹੋਣਗੇ। ਇਹ ਜੋ ਤੂੰ ਬੀਜਿਆ ਉਹੀ ਫਲੀਭੂਤ ਹੋਇਆ। ਦੁੱਖ ਮੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ, ਇਸ ਦੇ ਵਿਚਕਾਰ ਕੋਈ ਹੋਰ ਵਿਚੋਲਾ ਨਹੀਂ ਬਣ ਸਕਦਾ। ਹਾਂਜੀ,
ਭਗੀ ਤੇਰਾ ਪ੍ਰਭ ਮਿਲਾ ਤਾਂ ਸਭ
ਵੱਡਿਆਂ ਭਾਗਾਂ ਅਨੁਸਾਰ ਕਿਧਰੇ ਪ੍ਰਭੂ ਮਿਲੇ, ਗੁਰੂ ਮਿਲੇ, ਤੇ ਇਹ ਵਿਯੋਗ, ਇਹ ਵਿਛੋੜਾ ਟੁੱਟ ਜਾਏ ਤੇ ਮਿਲਣਾ ਹੋ ਜਾਏ। ਹਾਂਜੀ।